ਅਜਨਾਲਾ ਦੇ ਚੁਗਾਵਾ ਰੋਡ ਤੇ ਸਥਿਤ ਪਿੰਡ ਬੋਲੀਆ ਦੇ ਵਿੱਚ ਉਸ ਵੇਲੇ ਅਚਾਨਕ ਹੀ ਦਰਦਨਾਕ ਦ੍ਰਿਸ਼ ਵੇਖਣ ਨੂੰ ਮਿਲਿਆ, ਜਦ ਦਵਾਈ ਲੈਣ ਜਾ ਰਹੇ ਮਾਂ ਤੇ ਪੁੱਤ ਦੀ ਇੱਕ ਰੋਡ ਐਕਸੀਡੈਂਟ ਦੇ ਵਿੱਚ ਜਾਨ ਚਲੀ ਗਈ। ਤਾਂ ਪ੍ਰਤੱਖਦਰਸ਼ੀਆਂ ਦਾ ਇਹ ਕਹਿਣਾ ਹੈ ਕਿ ਜਿੱਥੇ ਪਿੰਡ ਉਠੀਆਂ ਤੋਂ ਜੋਗਿੰਦਰ ਕੁਮਾਰ ਆਪਣੀ ਮਾਤਾ ਕੈਲਾਸ਼ ਰਾਣੀ ਨੂੰ ਲੈ ਕੇ ਅਜਨਾਲਾ ਹਸਪੀਟਲ ਤੋਂ ਦਵਾਈ ਲੈਣ ਜਾ ਰਿਹਾ ਸੀ, ਰਸਤੇ ਦੇ ਵਿੱਚ ਬੋਲੀਆਂ ਦੇ ਡੇਰਿਆਂ ਦੇ ਕੋਲ ਪਹੁੰਚਿਆ ਤਾਂ ਮੋਟਰਸਾਈਕਲ ਇੱਕ ਟਰੈਕਟਰ ਦੇ ਵਿੱਚ ਜਾ ਵੱਜਿਆ। ਦੋਵਾਂ ਦੀ ਮੌਕੇ ਤੇ ਜਾਨ ਚਲੀ ਗਈ ਤੇ ਮੌਕੇ ਤੇ ਮ੍ਰਿਤਕ ਦੇਹਾਂ ਤੇ ਦੋਵਾਂ ਵਹੀਕਲਾਂ ਯਾਨੀ ਕਿ ਟਰੈਕਟਰ ਤੇ ਮੋਟਰਸਾਈਕਲ ਨੂੰ ਕਬਜ਼ੇ ਦੇ ਵਿੱਚ ਪੁਲਿਸ ਦੇ ਵੱਲੋਂ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਸ ਸੰਬੰਧੀ ਐਸਐਚਓ ਅਜਨਾਲਾ ਦਾ ਇਹ ਕਹਿਣਾ ਹੈ ਕਿ ਜਿੱਥੇ ਨੌਜਵਾਨ ਆਪਣੀ ਮਾਤਾ ਨੂੰ ਲੈ ਕੇ ਹਸਪਤਾਲ ਦਵਾਈ ਦੇ ਲਈ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਹੀ ਇਹ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਦੋਵਾਂ ਦੀ ਜਾਨ ਚਲੀ ਗਈ ਹੈ।
ਤੇ ਨਾਲੇ ਨੂੰ ਟਰੈਕਟਰ ਆਉਣ ਡਿਆ ਸੀ ਤੇ ਜਦੋਂ ਉਹਨੂੰ ਇਹ ਪਾਸ ਕੀਤਾ ਇਹਨੇ ਇਹਨੂੰ ਤੇ ਉਹ ਟਰੈਕਟਰ ਦੇ ਵਿੱਚ ਹੀ ਜਾ ਵੱਜਾ ਤੇ ਬੰਪਰ ਦੇ ਥੱਲੇ ਵੜ ਗਿਆ ਮੋਟਰਸਾਈਕਲ ਸਿੱਧੇ ਸਿੱਧਾ ਹੀ।
ਅੱਛਾ।
ਮੱਥਾ ਵੱਜਾ, ਬੇਟੇ ਦੀ ਮੌਕੇ ਤੇ ਮੌਤ ਹੋ ਗਈ ਹੈ।
ਹੂੰ ਹੂੰ।
ਤੇ ਜਦੋਂ ਅਸੀਂ ਇਹ ਮੋਟਰਸਾਈਕਲ ਥੱਲੇ ਉਤਰੇ, ਉਦੋਂ ਮੰਮੀ ਨੇ ਸਹਿਕਦੀ ਸੀ।
ਅੱਛਾ।
ਹਾਂ।
ਦੀਪੂ, ਮੇਰੀ ਗੱਲ ਸੁਣ, ਪਿੰਡੋਂ ਨਾ ਜੋਗਿੰਦਰ ਆਉਣ ਡਿਆ ਤੇ ਝਾਈ ਜੀ ਆਉਣ ਡੇ ਬੋਲੀਆਂ ਤੋਂ ਐਕਸੀਡੈਂਟ ਹੋ ਗਿਆ,
ਹਾਂਜੀ ਹਾਂ। ਤੇ ਡਰਾਈਵਰ ਮੌਕੇ ਤੇ ਭੱਜ ਗਿਆ।
ਉਹ ਡਰਾਈਵਰ ਭੱਜ ਗਿਆ।
ਦੋਵਾਂ ਦੀ ਡੈਥ ਹੋ ਗਈ ਤੇ ਜਰਾ
ਭੱਜ ਗਿਆ, ਹਾਂਜੀ।
ਇਤਲਾਹ ਕੀਤੀ ਪੁਲਿਸ ਨੂੰ ਜਾਂ
ਕੀਤੀ ਤਲਾਸ਼।
ਐਸਐਚ ਨੂੰ ਫੋਨ ਕੀਤਾ ਸੀ।
ਐਸਐਚਓ ਨੂੰ ਫੋਨ ਕੀਤਾ, ਹਾਂਜੀ।
ਕੀ ਕਹਿੰਦੇ?
ਉਹ ਆਈ ਨਹੀਂ ਅਜੇ ਤੱਕ।
ਉਹ ਮੁੰਡੇ ਨੇ ਕੀਤਾ, ਐਸਐਚ ਨੂੰ ਕੀਤਾ ਤੇ ਡੀਐਸਪੀ ਨੂੰ ਕੀਤਾ ਸੀ।
ਹਾਂ ਹਾਂਜੀ ਹਾਂਜੀ, ਘੰਟਾ ਹੋ ਗਿਆ।
ਕਿਹਨੂੰ ਕਿਹਨੂੰ ਫੋਨ ਕੀਤਾ ਸੀ?
ਐਸਐਚ ਨੂੰ ਕੀਤਾ ਸੀ ਹਨਾ।
ਕੀਤਾ ਐਸਐਚਓ ਨੂੰ ਕੀਤਾ।
ਆਹੋ, ਤੇ ਹੋਰ ਵੀ ਇੱਕ ਜਣੇ ਨੂੰ ਕੀਤਾ ਸੀ ਤੇ ਉਹ ਕਹਿੰਦੇ ਘੰਟਾ ਹੋ ਗਿਆ ਆਏ ਨਹੀਂ।
ਤੁਹਾਨੂੰ ਪਤਾ ਐਕਸੀਡੈਂਟ ਕਿੱਦਾਂ ਹੋਇਆ?
ਇਹ ਇੱਥੇ ਇੱਧਰੋਂ ਆਉਂਦੇ ਨੇ, ਇੱਧਰ ਜਾਂਦੇ ਸੀ, ਉਹ ਤਾਂ ਵੱਜੇ ਹੀ ਆ ਬਸ। ਹਾਂਜੀ।
ਆਹਮੋ ਸਾਹਮਣੇ ਵੱਜ ਗਏ।
ਹਾਂਜੀ ਹਾਂਜੀ, ਟਰੈਕਟਰ ਵਾਲੇ ਨੇ ਉੱਤੋਂ ਹੀ ਖਿਲਾਰਤਾ ਤਾਂ।
ਟਰੈਕਟਰ ਡਰਾਈਵਰ ਕਿੱਥੇ ਹੋਣਾ?
ਪਤਾ ਨਹੀਂ ਜੀ, ਉਹ ਭੱਜ ਗਿਆ, ਉਹਦਾ ਨੇ ਭੱਜ ਗਿਆ।
ਕੌਣ ਸੀ ਇਹ ਤੇ ਕਿਸ ਤਰ੍ਹਾਂ ਹੋਇਆ ਸਰ ਐਕਸੀਡੈਂਟ?
ਇਹ ਮੇਰਾ ਬ੍ਰਦਰ ਜੇ ਤੇ ਮਾਤਾ ਜੇ।
ਅੱਛਾ।
ਮੈਨੂੰ ਤਾਂ ਪਤਾ ਨਹੀਂ ਜੇ, ਮੈਂ ਘਰ ਰੋਟੀ ਖਾਣ ਡਿਆ, ਮੈਂ ਅਜਨਾਲੇ ਰਹਿੰਦਾ ਸੀ, ਇਹ ਪਿੰਡੋਂ ਆ ਰਹੇ ਆ ਤੇ ਮੈਨੂੰ ਫੋਨ ਸੁਨੇਹਾ ਮਿਲਿਆ ਵਾ ਕਿ ਉੱਥੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ।
ਮੈਂ ਆਇਆ ਤੇ ਆਉਂਦਿਆਂ ਨੂੰ ਦੋਨਾਂ ਦੀ ਡੈਥ ਹੋ ਗਈ।
ਅੱਛਾ। ਇਹ ਦੋਵੇਂ ਕੌਣ ਸੀਗੇ?
ਹਾਂਜੀ।
ਕੌਣ ਸੀ, ਮਾਂ ਪੁੱਤ ਸੀਗੇ?
ਹਾਂਜੀ, ਦੋਨੋਂ ਮਾਂ ਪੁੱਤ।
ਇਹ ਕਿੱਧਰੋਂ ਆਉਂਦੇ ਸੀਗੇ?
ਇਹ ਉੱਠੀਆਂ ਤੋਂ ਆ ਰਹੇ ਸੀ।
ਕਿੱਧਰ ਜਾ ਰਹੇ ਸੀ?
ਅਜਨਾਲੇ ਨੂੰ ਜਾ ਰਹੇ ਸੀ।
ਤੁਹਾਡੇ ਵੱਲ?
ਹਾਂਜੀ।
ਕੌਣ ਨੇ, ਕਿੱਧਰੋਂ ਆਏ ਨੇ?
ਇਹ ਮੇਰੇ ਮਾਮੀ ਜੀ ਆ ਤੇ ਮੇਰੇ ਮਾਮੀ ਜੀ ਦਾ ਲੜਕਾ।
ਅੱਛਾ।
ਇਹ ਓਠੀਆਂ ਤੋਂ ਆਉਣ ਡੇ ਤੇ ਅਸੀਂ ਨਾਲੇ ਦਵਾਈ ਲੈਣ ਚੱਲੇ।
ਅੱਛਾ।
ਇਹਨਾਂ ਦਾ ਪਤਾ ਨਹੀਂ, ਕੁਦਰਤੀ ਸਾਨੂੰ ਤੇ ਫੋਨ ਆਇਆ ਵੀ ਐਕਸੀਡੈਂਟ ਹੋਇਆ।
ਅੱਛਾ।
ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਿਆ ਵੀ ਡੈਥ ਹੀ ਹੋ ਗਈ ਹੈ।
ਅੱਛਾ।
ਅਸੀਂ ਤਾਂ ਹੁਣ ਇੱਥੇ ਆਣ ਕੇ ਵੇਖਣ ਡਏ ਵੀ ਡੈਥ ਹੋ ਗਈ ਹੈ ਦੋਨਾਂ ਦੀ।
ਪੁਲਿਸ ਨੂੰ ਇਤਲਾਹ ਕੀਤੀ ਤੁਹਾਨੂੰ?
ਹਾਂਜੀ, ਪੁਲਿਸ ਨੂੰ ਇਤਲਾਹ ਅਸੀਂ ਤੁਹਾਨੂੰ ਪ੍ਰੈਸ ਰਿਪੋਰਟਰਾਂ ਦੇ ਕੀਤੀ ਵੀ ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿਓ ਜਰਾ। ਅਸੀਂ ਨਹੀਂ ਅਜੇ ਕੀਤੀ। ਤੇ ਡਰਾਈਵਰ ਦਾ ਪਤਾ ਨਹੀਂ ਜੇ, ਇਹਨਾਂ ਦਾ ਨਹੀਂ ਪਤਾ।
ਤੇ ਡਰਾਈਵਰ ਕਿੱਥੇ ਗਿਆ ਟਰੈਕਟਰ ਵਾਲਾ?
ਅਸੀਂ ਤਾਂ ਹੁਣ ਆਉਣ ਡੇ ਹਾਂ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਤੇ ਵੀ ਡਰਾਈਵਰ ਕੌਣ ਆ ਜਾਂ ਕਿਹਦਾ ਟਰੈਕਟਰ ਆ, ਇਹ ਵੀ ਨਹੀਂ ਸਾਨੂੰ ਪਤਾ।
ਇਹ ਦਵਾਈ ਲੈਣ ਆਉਂਦੇ ਸੀਗੇ?
ਇਹ ਦਵਾਈ ਲੈਣ ਆਉਣ ਡੇ ਪਿੰਡੋਂ ਉੱਠੀਆਂ ਤੋਂ, ਅਸੀਂ ਨਾਲੇ ਦਵਾਈ ਲੈਣ ਆਉਣ ਡੇ।
ਕੀ ਮਾਮਲਾ ਜਿਹੜਾ ਅੱਜ ਰੋਡ ਐਕਸੀਡੈਂਟ ਹੋਇਆ ਜੀ?
ਇਹ ਨਾ ਇੱਥੇ ਬੋਲੀਆਂ ਪਿੰਡ ਆ ਜੀ ਅਜਨਾਲੇ ਏਰੀਏ 'ਚ, ਉੱਥੇ ਇੱਕ ਟਰੈਕਟਰ ਜਾ ਰਿਹਾ ਸੀ, ਦੂਸਰੀ ਸਾਈਡ ਤੋਂ ਮੋਟਰਸਾਈਕਲ ਦੇ ਮਾਂ ਪੁੱਤ ਆ ਰਹੇ ਸੀਗੇ, ਜੋਗਿੰਦਰਪਾਲ ਤੇ ਕੈਲਾਸ਼ ਰਾਣੀ। ਕੋਈ ਮੈਡੀਸਨ ਲੈਣ ਸ਼ਾਇਦ ਗਏ ਸੀ, ਉਹ ਆਹਮੋ ਸਾਹਮਣੇ ਟੱਕਰ ਹੋਈ ਆ ਤੇ ਦੋਨਾਂ ਦੀ ਮੌਤ ਹੋ ਗਈ ਆ ਤੇ ਬੋਡੀਆਂ ਜਿਹੜੀਆਂ ਮੋਰਚਰੀ 'ਚ ਮੈਂ ਭੇਜ ਦਿੱਤੀਆਂ ਜੀ, ਪੋਸਟਮਾਰਟਮ ਕਰਾਵਾਂਗੇ ਤੇ ਟਰੈਕਟਰ ਕਬਜ਼ੇ 'ਚ ਲੈ ਲਿਆ ਤੇ ਵਹੀਕਲ ਕਬਜ਼ੇ 'ਚ ਲੈ ਲਏ ਨੇ ਸਰ। ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।